ਬਠਿੰਡਾ ਵਾਸੀਆਂ ਤੇ ਪੂਰੇ ਮਾਲਵਾ ਖੇਤਰ ਦੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਹੁਣ ਬਠਿੰਡਾ ਤੋਂ ਸਿੱਧੀ ਨਵੀਂ ਟ੍ਰੇਨ ਬਠਿੰਡਾ ਤੋਂ ਪੱਛਮੀ ਬੰਗਾਲ ਦੇ ਮਾਲਦਾ ਤੱਕ 26 ਤਰੀਕ ਤੋਂ ਸ਼ੁਰੂ ਹੋ ਰਹੀ ਹੈ। ਇਸ ਦੇ ਵਿੱਚ ਜੇ ਜਿਵੇਂ ਸਿੱਖ ਧਰਮ ਨਾਲ ਸੰਬੰਧਿਤ ਪਟਨਾ ਸਾਹਿਬ ਤਖਤ ਜਾਣਾ ਹੋਵੇ, ਹਿੰਦੂ ਧਰਮ ਨਾਲ ਸੰਬੰਧਿਤ ਆਯੁਧਿਆ ਜੋ ਰਾਮ ਮੰਦਿਰ ਨਵਾਂ ਬਣ ਰਿਹਾ ਉੱਥੋਂ ਦੇ ਦਰਸ਼ਨ ਕਰਨੇ ਹੋਣ, ਜਾਂ ਵਾਰਾਣਸੀ ਜਾਣਾ ਹੋਵੇ, ਲਖਨਊ ਜਾਣਾ ਹੋਵੇ, ਕਾਨਪੁਰ ਜਾਣਾ ਹੋਵੇ, ਇਹਦੇ ਲਈ ਬਿਲਕੁਲ ਸਿੱਧੀ ਰੋਜ਼ਾਨਾ ਨਵੀਂ ਟ੍ਰੇਨ ਆ ਜਿਹੜੀ ਉਹ 26 ਤਰੀਕ ਤੋਂ ਚੱਲ ਰਹੀ ਹੈ। ਅਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਪੂਰੀ ਉਹਦੇ ਬਾਰੇ ਜਾਣਕਾਰੀ ਦੇਵਾਂਗੇ, ਉਹਦਾ ਟਾਈਮ ਟੇਬਲ ਦੱਸਾਂਗੇ, ਕਿੰਨੇ ਵਜੇ ਉਹਨੇ ਚੱਲਣਾ ਅਤੇ ਕਿੰਨੇ ਵਜੇ ਉਸਨੇ ਉੱਥੋਂ ਦੇ ਜਿਹੜੇ ਸਟੇਸ਼ਨ ਆ ਮਾਲਦਾ ਟਾਊਨ ਪਹੁੰਚਣਾ। ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸ ਦੇ ਉੱਪਰ ਤੁਹਾਨੂੰ ਬਹੁਤ ਵਧੀਆ ਵਧੀਆ ਜਾਣਕਾਰੀਆਂ ਟ੍ਰੇਨਾਂ ਦੇ ਨਾਲ ਸੰਬੰਧਿਤ ਅਤੇ ਹੋਰ ਜਾਣਕਾਰੀ ਮਿਲਦੀ ਰਿਹਾ ਕਰੇਗੀ। Train number 13483 Malda town Bathinda Farakka express, ਜਿਹੜੀ ਪਹਿਲਾਂ ਚੱਲਦੀ ਸੀਗੀ ਪੱਛਮੀ ਬੰਗਾਲ ਦੇ ਮਾਲਦਾ ਟਾਊਨ ਤੋਂ ਲੈ ਕੇ ਪੁਰਾਣੀ ਦਿੱਲੀ ਤੱਕ, ਹੁਣ ਉਸ ਟ੍ਰੇਨ ਨੂੰ ਬਠਿੰਡਾ ਤੱਕ ਵਧਾ ਦਿੱਤਾ ਗਿਆ ਹੈ। ਹੁਣ ਜਦੋਂ 24 ਤਰੀਕ ਨੂੰ ਇਹ ਚੱਲੂਗੀ ਤਾਂ ਇਹ 7:35 'ਤੇ ਸ਼ਾਮ ਨੂੰ ਉੱਥੋਂ ਚੱਲੂਗੀ ਮਾਲਦਾ ਟਾਊਨ ਤੋਂ ਅਤੇ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਸਵੇਰੇ 4:55 'ਤੇ ਇਹਨੇ ਪਹੁੰਚ ਜਾਣਾ ਤੀਸਰੇ ਦਿਨ। ਅਤੇ ਫਿਰ ਇਹ ਉੱਥੋਂ 5:10 'ਤੇ ਸਵੇਰੇ ਉੱਥੋਂ ਚੱਲੂਗੀ ਪੁਰਾਣੀ ਦਿੱਲੀ ਤੋਂ ਬਠਿੰਡੇ ਲਈ। ਅਤੇ ਇਹਦਾ ਜਿਹੜਾ ਟਾਈਮ ਟੇਬਲ ਆ ਜਿਹੜਾ ਤੁਹਾਨੂੰ ਉਹ ਦੱਸ ਦਿੰਦੇ ਹਾਂ। ਫਿਰ ਸਭ ਤੋਂ ਪਹਿਲਾਂ ਇਹਦਾ ਸਟੋਪੇਜ ਆਊਗਾ ਬਹਾਦਰਗੜ੍ਹ, 5:54 'ਤੇ ਪਹੁੰਚੂਗੀ, 2 ਮਿੰਟ ਇੱਥੇ ਰੁਕੂਗੀ, 5:56 'ਤੇ ਇੱਥੋਂ ਚੱਲੂਗੀ। ਰੋਹਤਕ ਜੰਕਸ਼ਨ 6:24 'ਤੇ ਪਹੁੰਚੂਗੀ, 6:26 'ਤੇ ਇੱਥੋਂ ਚੱਲੂਗੀ। ਜੀਂਦ ਜੰਕਸ਼ਨ ਸਵੇਰੇ 7:05 'ਤੇ ਚੱਲੂਗੀ ਅਤੇ 5 ਮਿੰਟ ਰੁਕਣ ਤੋਂ ਬਾਅਦ ਸਵੇਰੇ 7:10 'ਤੇ ਇੱਥੋਂ ਚੱਲੂਗੀ। ਨਰਵਾਣਾ ਜੰਕਸ਼ਨ ਸਵੇਰੇ 7:36 'ਤੇ ਪਹੁੰਚੂਗੀ, 2 ਮਿੰਟ ਸਟਾਪ ਲੈ ਕੇ 7:38 'ਤੇ ਇੱਥੋਂ ਚੱਲੂਗੀ। ਟੋਹਾਣਾ ਜੰਕਸ਼ਨ ਸਵੇਰੇ 7:58 'ਤੇ ਪਹੁੰਚੂਗੀ ਅਤੇ 8 ਵਜੇ ਇੱਥੋਂ ਚੱਲੂਗੀ। ਜਾਖਲ ਜੰਕਸ਼ਨ ਸਵੇਰੇ 8:11 'ਤੇ ਪਹੁੰਚੂਗੀ ਅਤੇ 8:13 'ਤੇ ਇੱਥੋਂ ਚੱਲੂਗੀ। ਅਤੇ ਬਠਿੰਡਾ ਜੰਕਸ਼ਨ ਇਹ ਸਵੇਰੇ 10 ਵਜੇ ਪਹੁੰਚ ਜੂਗੀ ਅਤੇ ਇਹੀ ਟ੍ਰੇਨ ਸ਼ਾਮ ਨੂੰ 4:25 'ਤੇ ਇੱਥੋਂ ਵਾਪਸ ਚੱਲੂਗੀ।
ਮਾਲਦਾ ਟਾਊਨ ਲਈ, ਅਤੇ ਇੱਥੋਂ ਜਾਖਲ, ਟੋਹਾਣਾ, ਨਰਵਾਣਾ, ਜੀਂਦ, ਰੋਹਤਕ, ਬਹਾਦਰਗੜ੍ਹ ਹੁੰਦੇ ਹੋਏ ਰਾਤ ਨੂੰ ਇਹ 9:25 ਤੇ ਇਹ ਟ੍ਰੇਨ ਨੇ ਪਹੁੰਚ ਜਾਣਾ ਹੈ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ 'ਤੇ। ਅਤੇ ਉੱਥੋਂ 9:40 ਤੇ ਰਾਤ ਨੂੰ ਤੁਰਨਾ ਅਤੇ ਤੀਸਰੇ ਦਿਨ ਇਹਨੇ ਸਵੇਰੇ 6:50 ਤੇ ਪੱਛਮੀ ਬੰਗਾਲ ਦੇ ਮਾਲਦਾ ਟਾਊਨ ਪਹੁੰਚ ਜੂਗੀ। ਅਤੇ ਰਸਤੇ ਵਿੱਚ ਇਹ ਟ੍ਰੇਨ ਕਾਨਪੁਰ, ਲਖਨਊ, ਅਯੁੱਧਿਆ ਅਤੇ ਵਾਰਾਣਸੀ, ਪਟਨਾ ਸਾਹਿਬ ਜੰਕਸ਼ਨ ਹੁੰਦੇ ਹੋਏ ਇਹ ਟ੍ਰੇਨ ਮਾਲਦਾ ਟਾਊਨ ਪਹੁੰਚੂਗੀ। ਹੁਣ ਇਹ ਟ੍ਰੇਨ ਆ ਜਿਹੜੀ, ਇਹਨੂੰ ਦੋ ਰਸਤਿਆਂ ਰਾਹੀਂ ਇਹਨੇ ਚੱਲਣਾ। 4 ਦਿਨ ਤਾਂ ਅਯੁੱਧਿਆ ਹੋ ਕੇ ਆਇਆ ਕਰਨੀ ਇਹ ਟ੍ਰੇਨ ਅਤੇ 3 ਦਿਨ ਇਹ ਸੁਲਤਾਨਪੁਰ ਹੋ ਕੇ ਆਇਆ ਕਰਨੀ ਹੈ। ਜਿਹੜੀ ਟ੍ਰੇਨ 13413 ਮਾਲਦਾ ਟਾਊਨ ਤੋਂ ਜਿਹੜੀ ਹੋ ਕੇ ਆਇਆ ਕਰੂਗੀ ਸੁਲਤਾਨਪੁਰ ਦੇ ਰਸਤੇ, ਉਹ ਪਿਛਲਾ ਟਾਈਮ ਟੇਬਲ ਉਹਦਾ ਸੇਮ ਰਹਿਣਾ। ਅਤੇ ਇਹਦੇ ਵਿੱਚ ਇਹ ਜਿਹੜੀ ਟ੍ਰੇਨ ਆ, ਇਹ ਦਿੱਲੀ ਤੋਂ ਬਠਿੰਡੇ ਜਿਹੜੀ ਆਉਣੀ ਆ, ਇਹ ਸੋਨੀਪਤ ਦੇ ਰਸਤੇ ਹੋ ਕੇ ਆਉਣੀ ਆ। ਸਵੇਰੇ ਇਹਨੇ ਉਸੇ ਟਾਈਮ 'ਤੇ ਚੱਲਣਾ ਹੈ, ਸਵੇਰੇ 5:10 'ਤੇ, ਅਤੇ ਉੱਥੋਂ ਨਰੇਲਾ, ਸੋਨੀਪਤ, ਗੋਹਾਨਾ, ਜੀਂਦ, ਉਚਾਣਾ, ਨਰਵਾਣਾ, ਟੋਹਾਣਾ, ਜਾਖਲ, ਬਰੇਟਾ, ਬੁਢਲਾਡਾ ਇੱਧਰਲੇ ਰਸਤੇ ਹੁੰਦੇ ਹੋਏ ਇਹ ਟ੍ਰੇਨ ਆ ਜਿਹੜੀ ਉਹ ਸਵੇਰੇ 11 ਵਜੇ ਬਠਿੰਡਾ ਪਹੁੰਚ ਜਾ ਕਰੂਗੀ। ਅਤੇ ਇਹੀ ਟ੍ਰੇਨ 13414 ਬਣ ਕੇ ਇਸੇ ਸੇਮ ਰਸਤੇ ਸ਼ਾਮ ਨੂੰ 3 ਵਜੇ ਚੱਲਿਆ ਕਰਨੀ ਹੈ ਅਤੇ ਇਹਨਾਂ ਹੀ ਸਟੇਸ਼ਨਾਂ 'ਤੇ ਹੁੰਦੀ ਹੋਈ ਇਹ ਸ਼ਾਮ ਰਾਤ ਨੂੰ 9:25 ਤੇ ਪੁਰਾਣੀ ਦਿੱਲੀ ਪਹੁੰਚ ਜਾ ਕਰਨੀ ਹੈ। ਅਤੇ ਉੱਥੋਂ ਇਹ ਟ੍ਰੇਨ ਆ ਜਿਹੜੀ 9:40 ਤੇ ਇੱਥੋਂ ਚੱਲ ਕੇ ਅਤੇ ਤੀਸਰੇ ਦਿਨ ਸਵੇਰੇ 6:50 ਤੇ ਪੱਛਮੀ ਬੰਗਾਲ ਦੇ ਮਾਲਦਾ ਟਾਊਨ ਪਹੁੰਚ ਜਾਣੀ ਹੈ। ਤਾਂ ਇਹ ਪੂਰੇ ਮਾਲਵੇ ਲਈ ਬਹੁਤ ਵਧੀਆ ਖਬਰ ਆ, ਬਹੁਤ ਵਧੀਆ ਸਹੂਲਤ ਹੈ ਜਿਹੜੀ ਪੂਰੇ ਮਾਲਵੇ ਏਰੀਏ ਨੂੰ ਮਿਲ ਗਈ, ਕਿਉਂਕਿ ਇਹ ਇੱਧਰਲੇ ਏਰੀਏ ਨੂੰ ਡਾਇਰੈਕਟ ਟ੍ਰੇਨ, ਕਿੰਨੇ ਸਿੱਖ ਸ਼ਰਧਾਲੂ ਆ ਜਿਨ੍ਹਾਂ ਨੇ ਪਟਨਾ ਸਾਹਿਬ ਜਾਣਾ ਹੁੰਦਾ ਸੀ, ਪਰ ਉਹਨਾਂ ਨੂੰ ਟ੍ਰੇਨਾਂ ਬਦਲ ਬਦਲ ਕੇ ਜਾਣਾ ਪੈਂਦਾ ਸੀਗਾ, ਅਤੇ ਉਹ ਜਿਹੜੀ ਮੁਸ਼ਕਲ ਸੀ ਉਹਦਾ ਹੁਣ ਹੱਲ ਆ ਜਿਹੜਾ ਹੋ ਗਿਆ। ਅਤੇ ਇਹਦੀ ਜਿਹੜੀ 26 ਤਰੀਕ, 26 ਜਨਵਰੀ 2024 ਤੋਂ ਆ ਇਹਨੇ ਲਗਾਤਾਰ ਸਰਵਿਸ ਇਸ ਟ੍ਰੇਨ ਦੀ ਸ਼ੁਰੂ ਹੋ ਜਾਣੀ ਹੈ। ਅਤੇ 4 ਦਿਨ ਇਸ ਟ੍ਰੇਨ ਨੇ ਅਯੁੱਧਿਆ ਦੇ ਰਸਤੇ ਮਾਲਦਾ ਟਾਊਨ ਜਾਣਾ ਹੈ ਅਤੇ 3 ਦਿਨ ਇਸ ਟ੍ਰੇਨ ਨੇ ਸੁਲਤਾਨਪੁਰ ਦੇ ਰਸਤੇ ਚੱਲਿਆ ਕਰਨਾ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਸ਼ੇਅਰ ਵੀ ਕਰ ਲਓ, ਅਤੇ ਤਾਂ ਜੋ ਤੁਹਾਨੂੰ ਹੋਰ ਵੀ ਜਿਹੜੀਆਂ ਜਾਣਕਾਰੀਆਂ ਜਿਹੜੀਆਂ ਉਹ ਸਮੇਂ ਸਿਰ ਮਿਲਦੀਆਂ ਰਹਿਣ। ਬਹੁਤ ਬਹੁਤ ਧੰਨਵਾਦ।